ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਤੁਹਾਨੂੰ ਦੱਸਣ ਲੱਗੇ ਆਂ ਅਸੀਂ ਇੱਕ ਅੰਧ ਵਿਸ਼ਵਾਸ ਬਾਰੇ, ਜਿਹੜਾ ਹਨਾ ਆਪਾਂ ਆਹ ਹਰੇਕ ਚੌਂਕ 'ਚ ਕਹਿ ਦਿੰਦੇ ਆਂ, ਅਸੀਂ ਟੂਣਾ ਕਰਤਾ, ਅਸੀਂ ਆਹ ਕਰਤਾ, ਹਨਾ, ਪਰ ਉਹਦੇ ਵਿੱਚ ਲੁਕਿਆ ਹੋਇਆ ਅੰਧ ਵਿਸ਼ਵਾਸ ਹੀ ਹੈ। ਹੁਣ ਅਸੀਂ ਤੁਹਾਨੂੰ ਦਿਖਾਉਣੇ ਆ ਥੱਲੇ, ਪਹਿਲਾਂ ਮਾਰੀ ਆ ਤੇ ਆਹ ਦੇਖੋ, ਇਹ ਕੀ, ਪਹਿਲੀ ਗੱਲ ਤਾਂ ਕਿਸੇ ਨੇ ਨੁਕਸਾਨ ਕੀਤਾ ਹਨਾ ਆਪਦਾ, ਜਿਹੜਾ 100-150 ਰੁਪਈਆ ਲਾਇਆ। ਫੇਰ ਆਹ ਹੁਣ ਚਾਬੀਆਂ, ਜਿੰਦੇ, ਆਹ ਦੇਖੋ ਲੈ, ਇਹਨਾਂ ਨਾਲ ਕੀ ਹੁੰਦਾ? ਆਹ ਲੈ, ਹਨਾ, ਉਦੂੰ ਬਾਅਦ ਨਾਰੀਅਲ, ਆਹ ਝਾੜੂ, ਆਹ ਲਓ, ਆਹ ਲੈ, ਵਿੱਚ ਇੱਕ ਸੂਈ ਲਾ ਰੱਖੀ ਹੈ। ਠੀਕ ਹੈ, ਹੁਣ ਤੁਹਾਨੂੰ ਇਹ ਅਸਲ ਸੱਚਾਈ ਦੱਸਦੇ ਆਂ। ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀਗਾ ਕਿ ਹੁਣ ਤਾਂ ਆਪਣੇ ਕੋਲੇ ਸਾਧਨ ਹੈਗੇ ਆ, ਫੋਨ ਆ, ਜਾਂ ਆਪਾਂ ਇੱਕ ਦੂਜੇ ਨਾਲ ਚਿੱਠੀ ਪਾ ਕੇ ਵੀ ਕੰਟੈਕਟ ਕਰਦੇ ਰਹੇ ਆ। ਪਰ ਜਿਹੜਾ ਉਹ ਸਮਾਂ ਸੀਗਾ ਨਾ, ਉਸ ਸਮੇਂ 'ਚ ਪੁਰਾਣੇ ਪਿੰਡਾਂ 'ਚ ਜੋ ਵੈਦ ਜਾਂ ਹਕੀਮ ਟਾਵੇਂ ਟੱਲੇ ਹੁੰਦੇ ਸੀਗੇ ਤੇ ਉਹ ਘੁੰਮਦੇ ਰਹਿੰਦੇ ਸੀ ਪਿੰਡਾਂ 'ਚ। ਜਦੋਂ ਕਿਸੇ ਪਿੰਡ 'ਚ ਕੋਈ ਬੱਚਾ ਤੇ ਜਾਂ ਕੋਈ ਵੀ ਘਰ ਦਾ ਮੈਂਬਰ ਬਿਮਾਰ ਹੁੰਦਾ, ਜਿਹਦਾ ਬੱਚਾ ਬਿਮਾਰ ਹੁੰਦਾ ਸੀ, ਤਾਂ ਉਹ ਪਿੰਡ ਦੀ ਬਾਹਰਲੀ ਫਿਰਨੀ ਤੇ ਨਾ ਬੱਚੇ ਦਾ ਖਿਡੌਣਾ ਰੱਖ ਦਿੰਦੇ ਸੀ। ਤੇ ਉਹਦੇ ਨਾਲ ਕੀ ਹੋ ਜਾਂਦਾ ਸੀ, ਹਕੀਮ ਨੂੰ ਪਤਾ ਲੱਗ ਜਾਂਦਾ ਸੀ ਕਿ ਇੱਥੋਂ ਦਾ ਕੋਈ ਬੱਚਾ ਬਿਮਾਰ ਹੈ ਜਾਂ ਇੱਥੋਂ ਦਾ ਕੋਈ ਵੀ ਉਹ ਬਿਮਾਰ ਆ। ਉਦੂੰ ਬਾਅਦ ਕੀ ਗੱਲ ਹੋਈ, ਜਦੋਂ ਪਿੰਡ ਦੀ ਮੰਨ ਕੇ ਚਲੋ ਕਿਸੇ ਦੀ ਕੋਈ ਧੀ ਭੈਣ ਜਾਂ ਕੋਈ ਬਹੂ ਜਾਂ ਕਿਸੇ ਦੀ ਨੂੰਹ ਬਿਮਾਰ ਹੁੰਦੀ ਸੀ, ਤਾਂ ਉਹ ਕੀ ਕਰਦੇ ਸੀ, ਉਹਦੀ ਮੇਕਅਪ ਦਾ ਸਮਾਨ ਜਾਂ ਚੂੜੀਆਂ ਤੇ ਜਾਂ ਉਹਦੀ ਪਰਾਂਦੀ ਵਗੈਰਾ ਚੌਂਕ 'ਚ ਰੱਖ ਦਿੰਦੇ ਸੀ। ਜੋ ਹਕੀਮ ਹੁੰਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀਗਾ ਕਿ ਇਹ ਇਸ ਪਿੰਡ 'ਚ ਕਿਸੇ ਦੀ ਧੀ ਬਿਮਾਰ ਆ ਜਾਂ ਨੂੰਹ ਬਿਮਾਰ ਆ, ਉਹਦੀ ਕੋਈ ਹੋਰ ਜਿਹੀ ਨਿਸ਼ਾਨੀ ਰੱਖ ਦਿੰਦੇ ਸੀਗੇ। ਇਹ ਜਿਹੜਾ ਇਹ ਸੰਕੇਤ ਹੁੰਦਾ ਸੀਗਾ, ਇਹ ਹੁੰਦਾ ਸੀ ਕਿ ਪਿੰਡ 'ਚ ਬਿਮਾਰੀ ਆ ਕਿਸੇ ਘਰੇ, ਤਾਂ ਹਕੀਮ ਪੁੱਛਦਾ ਪੁਛਾਉਂਦਾ, ਹਕੀਮ ਪੁੱਛਦਾ ਪੁਛਾਉਂਦਾ ਉਸ ਘਰੇ ਪਹੁੰਚ ਜਾਂਦਾ ਸੀਗਾ। ਪਰ ਅੱਜ ਦੇ ਸਮੇਂ ਕੀ ਕੀਤਾ ਆ ਚੇਲੇ ਚਪਟੇ ਜਾਂ ਆ ਪੁੱਛਾਂ ਕੱਢਣ ਵਾਲੇ ਬਾਬੇ ਕਹਿ ਲਓ, ਤੇ ਜਾਂ ਵੀ ਇੱਕ ਵਹਿਮ ਭਰਮ 'ਚ ਪਾਉਣ ਵਾਲੇ, ਅੰਧ ਵਿਸ਼ਵਾਸ ਫੈਲਾਉਣ ਵਾਲਿਆਂ ਨੇ ਕੀ ਕੀਤਾ, ਇੱਕ ਬੰਦਾ ਤਾਂ ਪਹਿਲਾਂ ਦੁਖੀ ਹੁੰਦਾ ਨਾ, ਉਦੂੰ ਬਾਅਦ ਉਹਨੂੰ ਹੋਰ ਵਹਿਮ 'ਚ ਪਾ ਕੇ, ਤੁਹਾਡਾ ਮਰਿਆ, ਤੁਹਾਡੇ ਆਹ ਇੱਟ ਲੱਗੀ ਆ ਜਾਂ ਹੋਰ, ਉਹਨੂੰ ਵਹਿਮ ਭਰਮ 'ਚ ਪਾ ਕੇ ਉਹਦੇ ਪੈਸੇ ਲਵਾ ਕੇ ਤੇ ਫਿਰ ਖੁਦ ਉਹ ਤੋਂ ਪੈਸੇ ਲੁੱਟਦੇ ਆ। ਇਹੋ ਜਿਹੇ ਲੋਕਾਂ ਤੋਂ ਸਾਵਧਾਨ ਹੋਣ ਦੀ ਲੋੜ ਆ। ਆਹ ਟੂਣੇ ਜਾਂ ਆਹ ਚੀਜ਼ਾਂ, ਆਹ ਇਹ ਕੁਛ ਨਹੀਂ ਹੈ, ਇਹ ਸਿਰਫ ਇੱਕ ਲੋਕਾਂ ਨੂੰ ਭਟਕਾਉਣ ਵਾਲੀਆਂ ਗੱਲਾਂ।